ਅਸੀਂ ਸਰੀਰ ਕਰਕੇ ਵੀ ਬੜੀਆਂ ਬਿਮਾਰੀਆਂ ਲਾ ਬੈਠੇ ਹਾਂ, ਅਸੀਂ ਮਨ ਕਰਕੇ ਵੀ ਬੜੀਆਂ ਬਿਮਾਰੀਆਂ ਲਾ ਬੈਠੇ ਹਾਂ। ਬਿਆਦ ਦਾ ਮਤਲਬ ਰੋਗ, ਜਿਵੇਂ ਤਿੰਨ ਨੇ ਆਦ, ਬਿਆਦ, ਉਪਾਦ। ਅਸੀਂ ਤਿੰਨਾਂ ਤੋਂ ਬਚਣਾ ਹੈ, ਆਦ, ਬਿਆਦ, ਉਪਾਦ ਤੋਂ। ਜਿਹੜੇ ਤਿੰਨ ਗੁਣ ਨੇ ਨਾ, ਰਜੋਗੁਣ, ਤਮੋਗੁਣ, ਸਤਗੁਣ, ਇਹਨਾਂ ਨੇ ਹੀ ਅੰਦਰ ਭਿਆਨਕ ਬਿਮਾਰੀਆਂ ਸਾਡੇ ਲਾਈਆਂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਹੁਣ ਸਰੀਰ ਦੀਆਂ ਬਿਮਾਰੀਆਂ ਦਾ ਤੇ ਪਤਾ ਲੱਗ ਗਿਆ, ਚੈੱਕਅਪ ਕਰਵਾਇਆ। ਜਦੋਂ ਚੈੱਕਅਪ ਕਰਵਾਇਆ ਤੇ ਪਤਾ ਲੱਗਾ ਵੀ ਆਹ ਤੈਨੂੰ ਬਿਮਾਰੀਆਂ ਨੇ ਤੇ ਆਹ ਇਹਦਾ ਕਾਰਨ ਹੈ ਤੇ ਆਹ ਇਹਦਾ ਟਰੀਟਮੈਂਟ ਹੈ, ਇਹਦਾ ਇਲਾਜ ਹੈ। ਹੁਣ ਜਿਹੜੀਆਂ ਅੰਦਰ ਬਿਮਾਰੀਆਂ ਕਾਮ, ਕ੍ਰੋਧ, ਲੋਭ, ਮਾਨ, ਹੰਕਾਰ ਨੇ ਲਾ ਦਿੱਤੀਆਂ, ਇਹਦੇ ਲਈ ਕਿੱਥੋਂ ਟਰੀਟਮੈਂਟ ਕਰਾਈਏ? ਜਿਹੜੀਆਂ ਬਿਮਾਰੀਆਂ ਸਾਡੇ ਮਨ ਨੂੰ ਲੱਗੀਆਂ ਪਈਆਂ ਨੇ, ਹੰਕਾਰ ਤਾਂ ਸਭ ਤੋਂ ਵੱਡਾ ਭਿਆਨਕ ਰੋਗ ਹੈ। ਜਿਵੇਂ ਸਰੀਰ ਨੂੰ ਕੈਂਸਰ ਦਾ ਰੋਗ ਖਾਂਦਾ ਹੈ, ਇੱਦਾਂ ਹੀ ਮਨ ਨੂੰ ਹੰਕਾਰ ਦਾ ਰੋਗ ਖਾ ਜਾਂਦਾ ਹੈ। ਹਉਮੈ ਦੀਰਘ ਰੋਗ ਹੈ। ਕਹਿੰਦੇ ਨੇ ਹੁਣ ਕਾਮ, ਕ੍ਰੋਧ, ਲੋਭ, ਮਾਨ ਇਹ ਬਿਆਦ ਛੋਰੈ। ਕਿਨੇ ਇਹਦੇ ਤੋਂ ਛੋਰੈ, ਛੁਟਕਾਰਾ ਪਾ ਲਿਆ? ਕਿਨੇ ਇਸ ਬਿਮਾਰੀਆਂ ਤੋਂ ਛੁਟਕਾਰਾ ਪਾ ਲਿਆ ਹੈ? ਕੋਈ ਐਸਾ ਜਿਹੜਾ ਕਵੇ ਵੀ ਮੈਂ ਮਨ ਕਰਕੇ ਅਰੋਗ ਹੋ ਗਿਆ, ਹੁਣ ਮੈਂ ਆਪਣੇ ਮਨ ਵਿੱਚੋਂ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਲਿਆ, ਮੇਰੇ ਅੰਦਰ ਕੋਈ ਕਾਮ ਨਹੀਂ, ਕ੍ਰੋਧ ਨਹੀਂ, ਲੋਭ ਨਹੀਂ, ਮੋਹ ਨਹੀਂ, ਹੰਕਾਰ ਨਹੀਂ। ਇਹ ਬੜੀਆਂ ਭਿਆਨਕ ਬਿਮਾਰੀਆਂ ਨੇ। ਇਹ ਬਿਮਾਰੀਆਂ ਸਾਨੂੰ ਅੰਦਰੋਂ ਹੀ ਅੰਦਰ ਖਾ ਰਹੀਆਂ, ਸਾਨੂੰ ਨਹੀਂ ਪਤਾ। ਸਰੀਰ ਦੀਆਂ ਬਿਮਾਰੀਆਂ ਦਾ ਤੇ ਪਤਾ ਲੱਗ ਜਾਂਦਾ ਹੈ, ਸਰੀਰ ਤੋਂ ਪਤਾ ਲੱਗ ਜਾਂਦਾ ਹੈ, ਪਰ ਜਿਹੜੀਆਂ ਅੰਦਰੋਂ ਹੀ ਅੰਦਰ ਖਾ ਰਹੀਆਂ ਨੇ, ਖੋਖਲਾ ਕਰ ਰਹੀਆਂ ਨੇ ਅੰਦਰ ਹੀ। ਇਸ ਲਈ ਕਹਿੰਦੇ ਨੇ ਤੁਹਾਨੂੰ ਇਹ ਗੁਰਬਾਣੀ ਕਾਹਦੇ ਲਈ ਦਿੱਤੀ ਹੈ? ਇਸੇ ਲਈ ਦਿੱਤੀ ਹੈ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਸਰਬ ਰੋਗ ਕਾ ਔਖਦ ਨਾਮ। ਤੁਹਾਨੂੰ ਇੱਕ ਦਵਾਈ ਦੇ ਦਿੱਤੀ ਹੈ ਨਾਮ ਦੀ, ਗੁਰਬਾਣੀ ਦੀ, ਇਹਨੂੰ ਤੁਸੀਂ ਖਾਓ। ਪਰ ਹਜੇ ਸਮਝ ਨਹੀਂ ਨਾ, ਜਿਹਨੂੰ ਸਮਝ ਨਹੀਂ ਉਹ ਕਿੱਥੇ ਖਾਂਦਾ? ਉਹ ਬਾਹਰ ਦੀਆਂ ਦਵਾਈਆਂ ਤੇ ਭਰ ਭਰ ਖਾਂਦਾ। ਅੱਗੇ ਇੱਕ ਦਿਨ ਕਿਹਾ ਸੀ, ਕਈ ਕਹਿੰਦੇ ਜੀ ਅਸੀਂ ਸਵੇਰੇ ਉੱਠਦਿਆਂ 4 ਗੋਲੀਆਂ ਖਾਂਦੇ ਹਾਂ। ਜੇ ਅਸੀਂ ਉੱਠਦਿਆਂ 4 ਗੋਲੀਆਂ ਨਾ ਖਾਈਏ ਤੇ ਸਾਰੀ ਦਿਹਾੜੀ ਚੱਲਣਾ ਔਖਾ ਹੋ ਜਾਂਦਾ ਹੈ।
ਸਾਨੂੰ ਭੋਜਨ ਬਾਅਦ ਵਿੱਚ ਖਾਣਾ ਪੈਂਦਾ, ਦਵਾਈ ਪਹਿਲਾਂ ਖਾਣੀ ਪੈਂਦੀ ਹੈ। ਜੇ ਨਾ ਖਾਈਏ ਤੇ ਫਿਰ ਸਾਰਾ ਦਿਨ ਸਾਡੇ ਲਈ ਬੜਾ ਔਖਾ ਲੰਘਦਾ ਹੈ। ਤੇ ਮਹਾਰਾਜ ਕਹਿੰਦੇ ਆਹ ਜਿਹੜੀ ਦਵਾਈ ਦਿੱਤੀ ਇਹ ਵੀ ਤੇ ਤੈਨੂੰ ਕਿਹਾ ਵੀ ਸਵੇਰੇ ਉੱਠ ਕੇ ਖਾ, ਉੱਠਦਿਆਂ ਸਾਰ ਇਹ ਦਵਾਈ ਖਾਇਆ ਕਰ, ਤੇਰਾ ਮਨ ਵੀ ਅੰਦਰੋਂ ਤੰਦਰੁਸਤ ਰਹੇਗਾ, ਤੇਰਾ ਮਨ ਵੀ ਅੰਦਰੋਂ ਅਰੋਗ ਰਹੇਗਾ। ਜਾਂ ਬਿਮਾਰੀਆਂ ਲੱਗੀਆਂ ਨੇ ਤੇ ਉਹਦਾ ਇਲਾਜ ਗੁਰਬਾਣੀ ਰਾਹੀਂ ਹੋਣਾ। ਫਿਰ ਨਿਤ ਉੱਠ ਗਾਵੋ ਪ੍ਰਭ ਕੀ ਬਾਣੀ। ਬਾਹਰ ਦੀ ਦਵਾਈ ਤਾਂ 4-4 ਘੰਟੇ ਬਾਅਦ ਖਾਣੀ ਪੈਂਦੀ ਹੈ ਨਾ, ਜਾਂ ਕਈਆਂ ਨੂੰ ਇੱਕ ਦਿਨ 'ਚ ਪਤਾ ਨਹੀਂ ਕਿੰਨੇ ਕਿੰਨੇ ਇੰਜੈਕਸ਼ਨ ਲੱਗਦੇ ਆ। ਕਈਆਂ ਨੂੰ ਇੱਕ ਦਿਨ 'ਚ ਪਤਾ ਨਹੀਂ, ਇੱਕ ਦਿਨ ਛੱਡੋ, ਇੱਕ ਟਾਈਮ ਵਿੱਚ ਕਈਆਂ ਨੂੰ 3-3 4-4 ਇੰਜੈਕਸ਼ਨ ਲੱਗ ਜਾਂਦੇ ਆ ਇੱਕੋ ਹੀ ਟਾਈਮ ਦੇ ਵਿੱਚ, ਤੇ ਸਾਰੀ ਦਿਹਾੜੀ ਲਾ ਲਓ ਕੀ ਬਣਦਾ। ਤੇ ਅਸੀਂ ਦੋ ਵਕਤ ਵੀ ਆ ਦਵਾਈ ਨਾ ਖਾ ਸਕੀਏ ਤੇ ਫਿਰ ਹਾਲ ਤੇ ਮਾੜਾ ਹੋਣਾ ਹੀ ਆ। ਫਿਰ ਕਮ ਸੇ ਕਮ ਦੋ ਵਕਤ ਤਾਂ ਖਾ ਲਈਏ, ਸਵੇਰੇ ਉੱਠਦੇ ਹਾਂ ਤੇ ਰਾਤ ਸੌਣ ਲੱਗੇ ਹਾਂ, ਦੋ ਵਕਤ ਹੀ ਨਾਮ ਦੀ ਖੁਰਾਕ ਲੈ ਲਾਂਗੇ ਤਾਂ ਵੀ ਅੰਦਰ ਅਸੀਂ ਅਰੋਗ ਰਵਾਂਗੇ। ਤੇ ਜੇ ਦੋਵੇਂ ਤੋਂ ਗਏ ਤੇ ਫਿਰ ਤੇ ਹਾਲ ਮਾੜਾ ਹੀ ਹੈ। ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਕੋਸ਼ਿਸ਼ ਕਰੀਏ ਕਿ ਉੱਠਦਿਆਂ ਸਾਰ ਗੁਰਬਾਣੀ ਦਾ ਅਭਿਆਸ ਹੋਵੇ, ਫਿਰ ਸ਼ਾਮਾਂ ਤੱਕ ਉਹਦਾ ਅਸਰ ਰਹੇਗਾ। ਸ਼ਾਮ ਨੂੰ ਫਿਰ ਗੁਰਬਾਣੀ ਦਾ ਅਭਿਆਸ ਕਰੋ, ਸਾਰੀ ਰਾਤ ਉਹਦਾ ਅਸਰ ਰਹੇਗਾ। ਤੋ ਮਹਾਰਾਜ ਜੀ ਕਹਿੰਦੇ ਆ ਇਹ ਜਿਹੜਾ ਰੋਗ ਨੇ, ਇਹ ਜਿਹੜੇ ਭਿਆਨਕ ਬਿਮਾਰੀਆਂ ਨੇ, ਇਹ ਕਿੰਨੇ ਛੱਡੀਆਂ ਨੇ, ਕਿੰਨੇ ਇਹਦੇ ਤੋਂ ਛੁਟਕਾਰਾ ਪਾ ਲਿਆ ਹੈ? ਕੋਈ ਐਸਾ ਜਿਹੜਾ ਕਵੇ ਵੀ ਮੈਂ ਇਹਨਾਂ ਭਿਆਨਕ ਬਿਮਾਰੀਆਂ ਤੋਂ ਛੁਟਕਾਰਾ ਪਾ ਚੁੱਕਾ ਹਾਂ? ਦੱਸੇ ਮੈਨੂੰ ਉਹ ਕਿੱਦਾਂ। ਫਿਰ ਧਿਆਨ ਲਾ ਕੇ ਸੁਣਿਓ। ਕੋਊ ਬਿਖਮ ਗਾਰ ਤੋਰੈ, ਹੈ ਕੋਈ ਮੈਨੂੰ ਦੱਸੇ ਵੀ ਅੰਦਰ ਦਾ ਇਹ ਬਿਖਮ ਕਿਲਾ ਉਹਨੇ ਕਿੱਦਾਂ ਤੋੜ ਕੇ ਅੰਦਰ ਜਿੱਤ ਲਿਆ, ਇਹਨੂੰ ਕਾਬੂ ਕਰ ਲਿਆ। ਆਸ ਪਿਆਸ ਧੋ ਮੋਹ ਭਰਮ ਹੀ ਤੇ ਹੋਰੈ, ਇਹਨਾਂ ਸਾਰਿਆਂ ਤੋਂ ਛੁਟਕਾਰਾ ਪਾ ਲਿਆ, ਮੈਨੂੰ ਕੋਈ ਦੱਸੇ ਵੀ ਕਿੱਦਾਂ। ਕਾਮ ਕ੍ਰੋਧ ਲੋਭ ਮਾਨ ਇਹ ਬਿਆਦ ਛੋਰੈ, ਇਹ ਭਿਆਨਕ ਬਿਮਾਰੀਆਂ ਤੋਂ ਕਿਸੇ ਨੇ ਛੁਟਕਾਰਾ ਪਾ ਲਿਆ ਹੋਵੇ ਤੇ ਮੈਨੂੰ ਦੱਸੇ, ਮੈਂ ਵੀ ਉਸੇ ਰਾਹ ਤੁਰਾਂ।